ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੋ, ਅੱਜ ਜਿਹੜਾ ਇੱਥੇ ਧਨੌਲਾ ਮੇਲਾ ਚੱਲ ਰਿਹਾ, ਉਹਦੇ ਵਿੱਚ ਅੱਜ ਇੱਕ ਤੁਹਾਨੂੰ ਕੱਟੀ ਵਿਖਾਉਣ ਲੱਗੇ ਆ। ਵੈਸੇ ਤਾਂ ਬਹੁਤ ਸਾਰੀਆਂ ਮੱਲਾਂ ਜਿਹੜੀਆਂ ਕੋਹਿਨੂਰ ਨੇ ਮਾਰੀਆਂ, ਦੁੱਧ ਵਿੱਚ ਵੀ, ਬਰੀਡ ਵਿੱਚ ਵੀ, ਤੇ ਖੀਰੀ ਜਿਹੜੀ ਝੋਟੀ ਆ ਉਹ ਵੀ ਕੋਹਿਨੂਰ ਦੀ ਚੈਂਪੀਅਨ ਬਣੀ ਆ, ਤੇ ਅੱਜ ਜਿਹੜੀ ਜ਼ੀਰੋ ਛੇ ਮਹੀਨਿਆਂ ਤੱਕ ਉਹ ਵੀ ਚੈਂਪੀਅਨ ਬਣੀ ਆ, ਤਿੰਨ ਤੋਂ ਛੇ, ਤਿੰਨ ਤੋਂ ਛੇ ਵਿੱਚ।
ਹਾਂ ਜੀ,
ਤੇ ਆ ਵੀ ਬਾਈ ਕੱਟੀ ਲੈ ਕੇ ਆਏ ਸਰਸੇ ਤੋਂ ਜ਼ੀਰੋ ਤਿੰਨ। ਚਲ ਹਾਂ, ਇਹ ਵੀ ਕੋਹਿਨੂਰ ਦੀ ਕੱਟੀ ਆ। ਚਲੋ ਕੰਪੀਟੀਸ਼ਨ ਇਹਨਾਂ ਨੇ ਲੜਿਆ, ਪਰ ਕੱਟੀ ਜਿੱਤਣ ਵਾਲੀ ਸੀ, ਕੋਈ ਕੁਛ ਨਹੀਂ ਸੀਗਾ, ਤੇ ਚਲੋ ਕੋਈ ਵਾਰੀ ਕਾਰਨ ਬਣ ਜਾਂਦਾ। ਤੇ ਆ ਕੋਹਿਨੂਰ ਦੀ ਜਿਹੜੀ ਇੱਕ ਝੋਟੀ ਚੈਂਪੀਅਨ ਬਣੀ ਆ ਕੱਟੀ, ਤੇ ਇਹਨਾਂ ਬਾਈ ਹੋਰਾਂ ਨਾਲ ਗੱਲ ਕਰਾਉਣੇ ਕਿਹੜੇ ਪਿੰਡ ਤੋਂ ਆ। ਪਹਿਲਾਂ ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਤੁਹਾਡਾ ਪਿੰਡ ਕਿਹੜਾ?
ਪਿੰਡ ਚੀਮਾ ਮੰਡੀ ਜੀ।
ਨਾਮ ਕੀ ਆ?
ਰਾਜਵਿੰਦਰ ਸਿੰਘ ਜੀ।
ਅੱਛਾ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ, ਤੇ ਤੁਸੀਂ ਜਦੋਂ ਕੋਹਿਨੂਰ ਦਾ ਸੀਮਨ ਯੂਜ਼ ਕੀਤਾ ਸੀ, ਤੁਹਾਨੂੰ ਕੀ ਉਮੀਦ ਕਰਕੇ ਤੇ ਕੀਤਾ ਸੀਗਾ?
ਹਾਂਜੀ। ਅਸੀਂ ਵੀ ਸੀਗੀ ਵੀ ਬੱਚੇ ਇਹਨਾਂ ਦੇ ਆਉਣਗੇ ਜੀ। ਪਹਿਲਾਂ ਕੋ- ਪਹਿਲਾਂ ਵੀ ਬੱਚੇ ਕੋਹਿਨੂਰ ਦੇ ਲਏ ਨੇ ਜੀ।
ਅੱਛਾ।
ਆਏ ਨੇ, ਮ- ਮੇਲ ਆਇਆ ਸੀ, ਮੋਦੀ ਦੀ ਝੋਟੀ ਆਈ ਆਈ ਹੁਣ ਚਾਰ ਦੰਦ ਸੂਈ ਹੋਈ ਆ ਜੀ, ਪੰਦਰਾਂ ਲੀਟਰ ਦੁੱਧ ਤਿਆਰ ਆ ਜੀ।
ਹਾਂ। ਹਾਂ, ਹਾਂ। ਠੀਕ ਆ। ਹਾਂ ਹਾਂ ਠੀਕ ਆ।
ਹਾਂਜੀ।
ਤੇ ਆਪਣਾ ਕਿੰਨੇ ਪਸ਼ੂ ਘਰੇ ਆ?
ਆਪਣੇ ਕੋਲੇ ਹੈਗੇ ਨੇ ਚਾਲੀ।
ਇਹ ਮੋਦੀ ਝੋਟੀ ਤੁਹਾਡੇ ਕੋਲੇ ਆਈ ਆ?
ਹਾਂ, ਮੋਦੀ ਦੀ ਝੋਟੀ ਚੱਲ ਰਹੀ ਆ ਪੰਦਰਾਂ ਲੀਟਰ ਜੀ ਪਹਿਲਾਂ।
ਕਿੰਨਾ ਦੁੱਧ ਸੀ? ਅੱਛਾ, ਇਹਦੀ ਮਾਂ ਦੁੱਧ ਕਿੰਨਾ?
ਇਹਦੀ ਮਾਂ ਦਾ ਅਠਾਰਾਂ ਲੀਟਰ ਜੀ।
ਅੱਛਾ, ਅੱਜ ਪੂਰੀ ਖੁਸ਼ੀ ਹੋ ਰਹੀ ਆ?
ਹਾਂਜੀ।
ਠੀਕ ਆ। ਹੋਰ ਵੀ ਤੁਸੀਂ ਕੋਹਿਨੂਰ ਦੇ ਲਵਾਏ ਘਰੇ?
ਹਾਂਜੀ, ਲਵਾਈ ਨੇ ਜੀ।
ਅੱਛਾ, ਕੋਹਿਨੂਰ ਇੱਕ ਯਾਰ ਲਹਿਦੀ ਚੀਜ਼ ਹੀ ਆ ਨਾ।
ਹਾਂਜੀ।
ਤੇ ਆਹ ਵੇਖੋ, ਲਹਿਦੀ ਕੱਟੀ ਆ, ਤੁਹਾਨੂੰ ਵਿਖਾਈ ਆ, ਬਹੁਤ ਸੋਹਣੀ ਆ। ਤੇ ਬਾਕੀ ਇੱਧਰ ਵੀ ਦਾ ਹੌਸ ਆਈ ਬਾਈ, ਇਹ ਵੀ ਕੋਹਿਨੂਰ ਦੀ ਲੈ ਕੇ ਆਈ, ਕੱਟੀ ਬਹੁਤ ਜ਼ਿਆਦਾ ਸੋਹਣੀ ਆ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।